ਦੋਸਤੋ, ਤੁਸੀਂ ਨਰਕ ਦੇਖਿਆ ਕਦੇ? ਜੇ ਨਹੀਂ ਦੇਖਿਆ ਤਾਂ ਆਜੋ ਤੁਹਾਨੂੰ ਨਰਕ ਦਿਖਾਉਨੇ ਆ। ਦੇਖੋ, ਇੱਕ ਜਿਉਂਦਾ ਜਾਗਦਾ ਪਰਿਵਾਰ ਕਿਵੇਂ ਨਰਕ ਭਰੀ ਜ਼ਿੰਦਗੀ ਕੱਟ ਰਿਹਾ, ਕਿਵੇਂ ਨਰਕ ਵਿੱਚ ਦੀ ਲੰਘ ਰਿਹਾ, ਉਹ ਦਿਖਾਉਨੇ ਆ। ਰੱਬ ਜਿਹਦੇ ਪਿੱਛੇ ਪੈ ਜਾਂਦਾ, ਜਿਹਦੇ ਬਾਅਦ ਪੈ ਜਾਂਦਾ, ਪੈ ਹੀ ਜਾਂਦਾ। ਅਤੇ ਆਓ ਫਿਰ ਅਜਿਹਾ ਇੱਕ ਪਰਿਵਾਰ ਮਿਲਾਉਂਦੇ ਆ ਤੁਹਾਨੂੰ ਜਿਹਦੇ ਰੱਬ ਬਾਅਦ ਹੀ ਪੈ ਰਿਹਾ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਗੱਲਬਾਤ ਹੋ ਗਈ ਜੀ?
ਮੇਰੇ ਘਰ ਵਾਲੀ ਢਿੱਲੀ ਹੈ ਜੀ।
ਅੱਛਾ, ਕੀ ਹੋ ਗਿਆ ਜੀ?
ਇਹਦਾ ਗੁਰਦੇ ਦਾ ਆਪਰੇਸ਼ਨ ਕਰਾਇਆ ਜੀ ਕਿਟਲੀ।
ਅੱਛਾ ਜੀ। ਅੱਛਾ, ਕੀ ਹੋ ਗਿਆ ਸੀਗਾ ਜੀ ਤੁਹਾਨੂੰ?
ਜੀ, ਮੈਨੂੰ ਤਾਂ ਛੇ ਮਹੀਨੇ ਵਾਂਗੂ ਹੋ ਗਏ ਤੇ ਮੇਰੇ ਤਾਂ ਦੋ ਬਾਲਟੀਆਂ ਰਾਤ ਦੀਆਂ ਕੱਢੀਆਂ ਨੇ, ਨਾਲੇ ਗੁਰਦਾ ਵਾਲਾ ਖਰਾਬ ਹੋ ਗਿਆ ਤੇ ਉਹ ਕੱਢੇਗਾ, ਮੇਰੇ ਤਾਂ ਕੋਈ ਇੰਤਜ਼ਾਮ ਨਹੀਂ ਬਣ ਰਿਹਾ।
ਅੱਛਾ, ਨਹੀਂ, ਗੁ- ਗੁਰਦਾ ਕਿਹੜਾ, ਕਿਹੜੀ ਸਾਈਡ ਵਾਲੇ ਕੱਢਿਆ ਜੀ?
ਜੀ, ਇੱਧਰਲੀ ਸਾਈਡ ਵਾਲਾ ਕਰਿਆ।
ਅੱਛਾ ਜੀ, ਅੱਛਾ।
ਹਾਂਜੀ, ਖੱਬੇ ਪਾਸੇ, ਖੱਬੇ ਪਾਸੇ ਵਾਲਾ ਕੱਢੇਗਾ।
ਠੀਕ ਹੈ ਜੀ।
ਸਾਰਾ ਢਿੱਡ ਵੱਢਿਆ ਪਿਆ ਮੇਰਾ।
ਅੱਛਾ ਜੀ, ਅੱਛਾ।
ਹਾਂਜੀ, ਕੋਈ ਕਮਾਉਣ ਵਾਲਾ ਨਹੀਂ।
ਬੇਟਾ ਤੁਹਾਡਾ ਜੀ?
ਬੇਟਾ ਹੈ ਨਹੀਂ ਜੀ, ਗੁੱਡੀਆਂ ਗੁੱਡੀਆਂ ਛੇ।
ਕਿੰਨੇ, ਛੇ ਕੁੜੀਆਂ ਨੇ ਜੀ?
ਛੇ ਗੁੱਡੀਆਂ ਨੇ ਜੀ, ਦੋ ਕੁਮਾਰੀਆਂ ਨੇ, ਚਾਰ ਵਿਆਹ ਕੇ ਤੋਰ ਰੱਖੀਆਂ ਨੇ।
ਅੱਛਾ ਜੀ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਾਂ ਅ, ਇਹਨਾਂ ਦੇ ਘਰੇ ਆਏ ਆ, ਅੰਕਲ ਜੀ ਬੈਠੇ ਨੇ ਤੇ ਮਾਤਾ ਜੀ ਪਏ ਨੇ ਮੰਜੇ ਦੇ ਉੱਤੇ। ਅ, ਬਹੁਤ ਘਰ ਦੀ ਹਾਲਤ ਵੀ ਬੜੀ ਖਸਤਾ, ਤੁਹਾਨੂੰ ਦ- ਦਿਖਾਉਣਾ ਮੈਂ। ਤੇ ਬੜਾ ਮਤਲਬ ਕਿ ਇਹਨਾਂ ਦੇ ਜਿਹੜਾ ਪਰਿਵਾਰ ਦੇ ਉੱਤੇ ਜਿਹੜਾ ਕਹਿ ਸਕਦੇ ਹਾਂ ਵੀ ਕਹਿਰ ਟੁੱਟਿਆ ਹੈ। ਕਿਉਂਕਿ ਦੋਸਤੋ, ਕਹਿੰਦੇ ਹੁੰਦੇ ਨੇ ਵੀ ਅ, ਜਿਉਂਦਿਆਂ ਨੂੰ ਵੀ ਨਰਕ ਤੇ ਮਰਿਆਂ ਨੂੰ ਵੀ ਨਰਕ। ਸੋ ਮਰਿਆ ਹੋਇਆ ਨਰਕ ਹੈ ਜਿਹੜਾ, ਉਹ ਤਾਂ ਆਪਾਂ ਨੇ ਦੇਖਿਆ ਨਹੀਂ ਹਾਂ ਕਹੇ ਜਾ ਹੁੰਦਾ, ਪਰ ਜਿਉਂਦੇ ਜੀ ਨਰਕ ਮੈਂ ਤੁਹਾਨੂੰ ਦਿਖਾਣਾ ਕਿ ਜ਼ਿੰਦਗੀ ਇਸ ਤਰ੍ਹਾਂ ਦੀ ਵੀ ਹੋ ਸਕਦੀ ਹੈ। ਦੋਸਤੋ, ਇਹ ਮਾਤਾ ਜੀ ਨੇ ਕੋਈ ਪ੍ਰੋਬਲਮ ਹੋ ਗਈ ਸੀ ਕਿੰਨਾ ਚਿਰ ਪਹਿਲਾਂ ਜੀ?
ਜੀ, ਮੈਨੂੰ ਹੁਣ ਤਾਂ ਛੇ ਮਹੀਨੇ ਵਾਂਗੂ ਹੋ ਗਏ ਜੀ, ਮੇਰਾ ਹੁਣ ਜ਼ਿਆਦਾ ਉੱਤੋਂ ਦੀ ਪੈ ਗਿਆ, ਤਾਂ ਫਿਰ ਪਿੰਡ ਨੇ ਪੈਸੇ ਇਕੱਠੇ ਕਰਕੇ ਥੋੜੇ ਜਿਹੇ ਲਾ ਤੇ ਕੁਛ, ਬਸ ਅਜੇ ਰਹਿੰਦੇ ਨੇ ਕਿਤੇ।
ਠੀਕ ਹੈ ਜੀ। ਇਹ ਮਾਤਾ ਜੀ ਦਾ ਛੇ ਮਹੀਨੇ ਪਹਿਲਾਂ ਬਿਮਾਰ ਹੋਏ ਸੀਗੇ ਤੇ ਹੁਣ ਕੁਝ ਟਾਈਮ ਤੋਂ ਜ਼ਿਆਦਾ ਬਿਮਾਰ ਸੀਗੇ। ਪਿੰਡ ਵਾਲਿਆਂ ਨੇ ਵਿਚਾਰਿਆਂ ਨੇ ਮਦਦ ਕਰ ਕੀਤੀ ਹੈ ਇਹਨਾਂ ਦੀ, ਪੈਸੇ ਇਕੱਠੇ ਕਰਕੇ ਇਹਨਾਂ ਦੇ ਉੱਤੇ ਲਾਤੇ, ਪਰ ਹਜੇ ਇਲਾਜ ਪ੍ਰੋਪਰ ਹੋ ਨਹੀਂ ਰਿਹਾ ਕਿਉਂਕਿ ਪੈਸੇ ਦੀ ਜ਼ਿਆਦਾ ਦੀ ਜ਼ਰੂਰਤ ਹੈ ਜੇਕਰ ਇਹਨਾਂ ਦੀ ਜਿਹੜੀ ਜਾਨ ਹੈ ਉਹ ਬਚਾਉਣੀ ਹੋਵੇ ਤਾਂ। ਦੋਸਤੋ, ਕੱਲੀ ਅ, ਗੱਲ ਕੱਲੇ ਢਿੱਡ ਦੀ ਵੀ ਨਹੀਂ ਹੈਗੀ, ਇਹਨਾਂ ਦੀਆਂ ਲੱਤਾਂ ਵੀ ਕੰਮ ਨਹੀਂ ਕਰਦੀਆਂ। ਇਹਨਾਂ ਦਾ ਜਿਹੜਾ ਪਾਸਾ ਉਹ ਪੂਰਾ ਜਿਹੜਾ ਨੇਫੇ ਤੋਂ ਥੱਲੇ ਕਹਿ ਦਿੰਦੇ ਆਪਾਂ, ਉਹ ਪੂਰਾ ਦਾ ਪੂਰਾ ਖੜਿਆ ਇਹਨਾਂ ਦਾ, ਮਤਲਬ ਲੱਤਾਂ ਵੀ ਕੰਮ ਨਹੀਂ ਕਰਦੀਆਂ, ਬਿਲਕੁਲ ਹੀ ਮੰਜੇ ਤੇ ਪਏ ਨੇ। ਅੱਛਾ, ਲੱਤਾਂ ਨੂੰ ਕੀ ਹੋ ਗਿਆ ਸੀ ਮਾਤਾ ਜੀ?
ਅਧਰੰਗ ਹੋਇਆ ਹੋਇਆ ਜੀ, ਲੱਤਾਂ ਤਾਂ ਜਮੀ ਪਾਸਾ ਜਮੀ ਨਹੀਂ ਕੰਮ ਕਰਦਾ।
ਅੱਛਾ, ਅਧਰੰਗ ਹੋ ਗਿਆ ਸੀ।
ਅਧਰੰਗ ਹੋ ਗਿਆ ਤੇ ਹੁਣ ਜਮੀ ਖੜ ਗਈਆਂ ਦੋਨੇ ਲੱਤਾਂ।
ਦੇਖ ਲਓ ਦੋਸਤੋ ਨਾ, ਕਈ ਵਾਰੀ ਆਪਾਂ ਕਹਿੰਦੇ ਨੇ ਵੀ ਰੱਬ ਬੈਰ ਕੱਢ ਰਿਹਾ ਨਾ, ਵੀ ਪਤਾ ਨਹੀਂ ਕੀ ਪ੍ਰਮਾਤਮਾ ਨੂੰ ਬੈਰ ਹੁੰਦਾ ਹੈ ਨਾ ਇਹੋ ਜਿਹੇ ਲੋਕਾਂ ਦੇ ਨਾਲ ਹਨਾ, ਵੀ ਦੁੱਖ ਤੇ ਦੁੱਖ, ਦੁੱਖ ਤੇ ਦੁੱਖ। ਚਲੋ ਅਧਰੰਗ ਵਾਲਾ ਸੀਗਾ ਉਹ, ਇਹਨਾਂ ਨੇ ਸੋਚ ਰੱਖਿਆ ਸੀ ਵੀ ਚਲੋ ਕੋਈ ਗੱਲ ਨਹੀਂ, ਹੁਣ ਦੁੱਖ ਦੇ ਉੱਤੇ ਹੋਰ ਦੁੱਖ ਦੇਤਾ। ਤਾਂ ਦੋਸਤੋ, ਇਹੋ ਜਿਹੇ ਮੌਕੇ ਤੇ ਜ਼ਰੂਰ ਮੈਂ ਗੁਜ਼ਾਰਿਸ਼ ਕਰੂੰਗਾ ਕਿ ਇਸ ਪਰਿਵਾਰ ਨਾਲ ਜ਼ਰੂਰ ਖੜੋ, ਕਿਉਂਕਿ ਕਈ ਵਾਰੀ ਆਪਾਂ ਨੂੰ ਇਹ ਹੁੰਦਾ ਵੀ ਯਾਰ ਸਾਡਾ ਦਸਵੰਧ ਕੱਢਿਆ ਕਿਤੇ ਗਲਤ ਜਗ੍ਹਾ ਨਾ ਲੱਗ ਜੇ ਹਨਾ, ਵੀ ਅਸੀਂ ਦਸਵੰਧ ਜ਼ਰੂਰ ਕੱਢਾਂਗੇ ਪਰ ਗਲਤ ਜਗ੍ਹਾ ਨਾ ਲੱਗ। ਬਿਲਕੁਲ ਇਹ ਲੋੜਵੰਦ ਪਰਿਵਾਰ ਹੈ, ਕਿਉਂਕਿ ਦੋਸਤੋ ਦੋ ਬੇਟੀਆਂ ਨੇ ਹਜੇ, ਇਹ ਵੀ ਹੈ ਨਾ ਕੁਵਾਰੀਆਂ ਬੈਠੀਆਂ ਨੇ, ਵਿਆਹੁਣ ਵਾਲੀਆਂ ਨੇ। ਤੇ ਇਸ ਘਰ ਦੇ ਵਿੱਚ ਹੁਣ ਅੰਕਲ ਜੀ ਨੇ, ਇਹਨਾਂ ਦੀ ਇੱਕ ਬਾਂਹ ਨਹੀਂ ਹੈਗੀ, ਸਿਰਫ ਇੱਕੋ ਹੀ ਬਾਂਹ ਇਹਨਾਂ ਦੀ, ਤੇ ਦੂਜੀ ਬਾਂਹ ਕੰਮ ਨਹੀਂ ਕਰਦੀ, ਤੇ ਇਹੀ ਮਾੜਾ ਮੋਟਾ ਕੰਮ ਕਰਦੇ ਸੀਗੇ, ਇਹ ਹੁਣ ਮੰਜੇ ਤੇ ਪੈ ਗਏ। ਤਾਂ ਦੋਸਤੋ, ਗੁਜ਼ਾਰਿਸ਼ ਇਹ ਕਰਾਂਗੇ ਵੀ ਅਗਰ ਅ, ਤੁਸੀਂ ਵੀ ਚਾਹੁੰਦੇ ਹੋ ਕਿ ਕੋਈ ਕਿਸੇ ਪਰਿਵਾਰ ਦਾ ਕੋਈ ਭਲਾ ਹੋ ਜੇ, ਤਾਂ ਇਸ ਮਾਤਾ ਲਈ ਆਪਦੇ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢੋ, ਕਿਉਂਕਿ ਦੋਸਤੋ ਜਿਹੜਾ ਦਸਵੰਧ ਹੈ ਉਹ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਕਿ ਆਪਦੀ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਬਹੁਤ ਜ਼ਰੂਰੀ ਹੈ। ਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਦੋਸਤੋ ਇਹ ਹੋ ਜਾਂਦਾ ਵੀ ਉਹ ਦਸਵੰਧ ਹੈ ਜਿਹੜਾ ਤੁਹਾਡਾ ਕਿਸੇ ਕਿੱਤੇ ਲੱਗ ਜੇ। ਤਿਲ ਫੁੱਲ ਕਰਕੇ ਇਸ ਮਾਤਾ ਦਾ ਇਲਾਜ ਜ਼ਰੂਰ ਕਰਵਾਓ, ਇਹ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ। ਤੇ ਜਿਹੜਾ ਵੀਰ ਨਹੀਂ ਇਲਾਜ ਦੇ ਲਈ ਪੈਸੇ ਦੇ ਸਕਦਾ, ਗੂਗਲ ਪੇ ਜਾਂ ਕੋਈ ਨਹੀਂ ਕਰ ਸਕਦਾ, ਤਾਂ ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤਾਂ ਦੋਸਤੋ ਵੈਸੇ ਤੁਸੀਂ ਦਸ ਵੀ ਪਾ ਕੇ ਵੀ ਮਦਦ ਕਰ ਸਕਦੇ ਹੋ, ਸੌ, ਹਜ਼ਾਰ, ਦੋ ਹਜ਼ਾਰ, ਜੋ ਵੀ ਤੁਸੀਂ ਚਾਹੁੰਦੇ ਹੋ ਕਿ ਇਸ ਪਰਿਵਾਰ ਲਈ ਅਸੀਂ ਦਸਵੰਧ ਕੱਢ ਸਕਦੇ ਹੋ, ਉਹ ਦਸਵੰਧ ਕੱਢ ਕੇ ਇਸ ਪਰਿਵਾਰ ਦਾ ਤੁਸੀਂ ਭਲਾ ਕਰ ਸਕਦੇ ਹੋ। ਧੰਨਵਾਦ ਜੀ।